ਤੁਸੀਂ ਆਪ ਭੇਜਿਆ ਜੀ ਇਹਨੂੰ?
ਹਾਂ, ਇਹਨੂੰ ਆਪ ਭੇਜਿਆ।
ਤੇ ਹੁਣ ਇਹ ਤਾਂ ਨਹੀਂ ਹੋ ਰਿਹਾ ਵੀ ਯਾਰ ਨੁਕਸਾਨ ਹੋ ਗਿਆ, ਵੀ ਕਿਉਂ ਭੇਜਤਾ?
ਯਾਰ ਕੋਈ ਗੱਲ ਨਹੀਂ, ਫਿਰ ਕੀ ਆ ਅਸਰ, ਇਹ ਜੇ ਅਸੀਂ ਭਰਾਵਾਂ ਦੀ ਮਦਦ ਕਰਾਂ, ਆਪਾਂ ਕੱਲ੍ਹ ਨੂੰ ਸਾਡੇ ਭਰਾ ਵੀ ਕਰਨਗੇ।
ਵਾਹਿਗੁਰੂ ਦਾ ਸ਼ੁਕਰ ਹੈ ਵੀਰ ਬਚ ਗਿਆ। ਤੇ ਜੇ 19 21 ਨਹੀਂ, ਜੇ ਬਾਪੂ ਜੀ ਜੇ 19 21 ਹੋ ਜਾਂਦੀ ਫਿਰ ਵੀ ਨਹੀਂ ਪਛਤਾ?
ਕੋਈ ਗੱਲ ਨਹੀਂ, ਫਿਰ ਕੀ ਆ, ਮਤਲਬ ਜੇ ਅੱਗੇ ਇੱਕ ਅੱਗੇ ਪੁੱਤ ਗੱਭਰੂ ਮਤਲਬ ਕਬੱਡੀ ਖੇਡਦਾ ਚਲਿਆ ਗਿਆ।
ਕਮਾਲ ਹੈ ਬਾਪੂ ਜੀ ਤੁਹਾਡੇ।
ਕਿਰਪਾ। ਜੋ ਹੁਕਮ ਹੁੰਦਾ।
ਪੁੱਤ ਨੂੰ ਕਿਹਾ ਵੀ ਭਾਈ ਜਾ ਹੈ।
ਕੋਈ ਗੱਲ ਨਹੀਂ ਯਾਰ, ਮਤਲਬ ਜੇ ਘੋੜੇ ਵਰਗਾ ਪਰਮਾਤਮਾ ਨੇ ਕਿਰਪਾ ਕੀਤੀ, ਜੇ ਅਸੀਂ ਸੇਵਾ ਤੇ ਸਾਡੇ ਪੁੱਤ ਨੂੰ ਉਸ ਨੇ ਬਖਸ਼ਿਆ ਵੀ ਉਹਨੇ।
ਇਹੋ ਜਿਹੇ ਲੋਕ ਸਾਡੇ ਕੋਲ ਬਹੁਤ ਘੱਟ ਨੇ ਜਿਹੜੇ ਦੂਜਿਆਂ ਦਾ ਸੋਚਦੇ ਨੇ।
ਆਪਦਾ ਆਪ ਵਾਰਤਾ ਸਾਡੇ।
ਤੁਸੀਂ, ਤੁਹਾਡਾ ਪੋਤਾ ਜੀ ਇਹ?
ਬੇਟਾ।
ਬੇਟਾ, ਤੁਸੀਂ ਆਪ ਭੇਜਿਆ ਜੀ ਇਹਨੂੰ?
ਹਾਂ, ਇਹਨੂੰ ਆਪ ਭੇਜਿਆ।
ਤੇ ਹੁਣ ਇਹ ਤਾਂ ਨਹੀਂ ਹੋ ਰਿਹਾ ਵੀ ਯਾਰ ਨੁਕਸਾਨ ਹੋ ਗਿਆ, ਵੀ ਕਿਉਂ ਭੇਜਤਾ?
ਯਾਰ ਕੋਈ ਗੱਲ ਨਹੀਂ, ਫਿਰ ਕੀ ਆ ਅਸਰ, ਇਹ ਜੇ ਅਸੀਂ ਭਰਾਵਾਂ ਦੀ ਮਦਦ ਕਰਾਂ, ਆਪਾਂ ਕੱਲ੍ਹ ਨੂੰ ਸਾਡੇ ਭਰਾ ਵੀ ਕਰਨਗੇ। ਸਾਡੇ ਵੀ ਆਫਤ ਆ ਸਕਦੀ ਆ।
ਵਾਹਿਗੁਰੂ ਦਾ ਸ਼ੁਕਰ ਹੈ ਵੀਰ ਬਚ ਗਿਆ। ਤੇ ਜੇ 19 21 ਨਹੀਂ, ਜੇ ਬਾਪੂ ਜੀ ਜੇ 19 21 ਹੋ ਜਾਂਦੀ ਫਿਰ ਵੀ ਨਹੀਂ ਪਛਤਾ?
ਕੋਈ ਗੱਲ ਨਹੀਂ, ਫਿਰ ਕੀ ਆ, ਮਤਲਬ ਜੇ ਅੱਗੇ ਇੱਕ ਅੱਗੇ ਪੁੱਤ ਗੱਭਰੂ ਮਤਲਬ ਕਬੱਡੀ ਖੇਡਦਾ ਚਲਿਆ ਗਿਆ।
ਵਾਹ ਵੀ ਵਾਹ, ਕਮਾਲ ਹੈ ਬਾਪੂ ਜੀ ਤੁਹਾਡੇ।
ਕਿਰਪਾ।